ਇਨ ਐਸਮੇ 1 ਟਾਈਪ 1 ਦੀ ਪ੍ਰੋਬਲਮ ਹੈ ਜਿੱਦੇ ਜਿਹੇ ਨਾ ਨੈਕ ਹੋਲਡਿੰਗ ਕਰ ਸਕਦੀ ਹੈ ਨਾ ਬੈਟ ਕਰਦੀ ਤੇ ਇਸ ਲਈ ਮੇਰੇ ਇਲਾਜ ਵਾਸਤੇ ਸਾਨੂੰ ਵੀ ਇੰਜੈਕਸ਼ਨ ਇਹ ਜੋਲ ਗੈਸਮਾ ਕੁੰਦੀ ਕਾਸਟ 14.5 ਕੋਰ ਰੁਪਏ ਹੈ ਜੋ ਵੀ ਇਹ ਆਪਣੇ ਇਹ ਆਰਟਿਸਟ ਨੇ ਇੰਡਸਟਰੀਸ ਨੇ ਵੀ ਆਪਣੇ ਮੇਰੇ ਫਾਰਮਿੰਗ ਵਾਲੇ ਕਿਤੇ ਦੇ ਬੰਦੇ ਨਹੀਂ ਮੈਂ ਉਹਨਾਂ ਨੂੰ ਵੀਰ ਕਰਨਾ ਚਾਹੁੰਦਾ ਵੀ ਵੀ ਮੇਰੀ ਬੱਚੀ ਆਸਤੇ ਬਾਤ ਤੋਂ ਬਾਤ ਡੋਨੇਟ ਕਰ ਦੋ ਕਿਰਪਾ ਕਰੀ मैं भी तो मैं अपनी अच्छी अपील करनी जी बात तौर लसएमए वन टाइप वन की प्रॉब्लम है जी, जी ना नैक बोलडिंग कर ना बैठ सगी तो इसलिए मेरे इलाज वास्ते सू इंजैक्शन जॉल गैसमा कॉस्ट साढ़े चौदह करोड़ रुपये है जी तो उस फंड कट्ठा करने अपील करना चाहिए जीवन तीन कु महीन ਜਿਵੇਂ ਆਮ ਬੱਚਾ ਆਪਣਾ ਵੀ ਜਿਵੇਂ ਕੋਈ ਫਿਟ ਬਾਵਾ-ਬੂਵਾ ਹਲਾਉਣ ਲੱਗ ਜਾਂਦਾ ਲੱਤਾਂ ਹਲਾਉਣ ਲੱਗ ਜਾਂਦਾ ਪਰ ਇਹਦੀ ਕੋਈ ਮੂਵਮੈਂਟ ਨਹੀਂ ਸੀਗੀ ਫਿਰ ਅਸੀਂ ਉਥੋਂ ਜਿਹੜਾ ਦਿਹਾੜਾ ਡਾਕਟਰ ਵਰਕੀ ਕੋਚਰ ਨੇ ਉਹਨਾਂ ਨਾਲ ਕੰਸਲਟ ਕੀਤਾ ਉਹਨਾਂ ਨੇ ਫਿਰ ਸਾਨੂੰ ਜੈਨੈਟਿਕ ਟੈਸਟ ਲਖਵਾਇਆ ਸੀ ਉਹਦੇ ਵਿੱਚ ਇਹਨੇ ਐਸਐਮਈ 1 ਐਸਐਮਈ ਟਾਈਪ 1 ਜੈਨੈਟਿਕ ਇਹ ਡਿਟੈਕਟ ਹੋਇਆ ਸੀ ਤੋਂ ਉਹਦੇ ਲਈ ਉਹਨਾਂ ਨੇ ਸਾਨੂੰ ਵੀ ਫਿਰ ਦਿੱਲੀ ਭੇਜਿਆ ਉਥੋਂ ਵੀ ਨਾ ਵੀ ਬਕੀਲਾ ਜੋ ਉਥੋਂ ਚੱਲ ਰਿਹਾ ਹੈ ਦਿੱਲੀ ਤੇ ਅੱਛਾ ਇਸ ਤੇ ਵਰਤੋਂ ਨੂੰ ਕੀ ਲੱਗਦਾ ਵੀ ਐਜੀ ਸਮੀਨ ਆ ਤੇ ਗਲੋਬਰਟ ਪੰਜਾਬ ਜੋ ਵੀ ਇਹ ਆਪਦੇ ਇਹ ਆਰਟਿਸਟ ਨੇ ਇੰਡਸਟਰੀ ਇਸ ਨੇ ਵੀ ਆਪਣੇ ਮੇਰੇ ਫਾਰਮਿੰਗ ਵਾਲੇ ਕਿਤੇ ਦੇ ਬੰਦੇ ਨੇ ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਵੀ ਮੇਰੀ ਬੱਚੀ ਆਸਤੇ ਵਾਸਤੇ ਵਾਰ ਤੋਂ ਵੱਧ ਡੋਨੇਟ ਕਰਨ ਜੋ ਮੈਂ ਇਹਨੂੰ ਇੰਜੈਕਸ਼ਨ ਲਵਾ ਕੇ ਇਹਨੂੰ ਦੁਨੀਆ ਦਿਖਾ ਸਕਦਾ ਕਿਸ ਨਾਲ ਵਾਸਤੇ ਹੋਈ ਹੈ ਇੱਕ ਦੋ ਲੀਡਰਾਂ ਇੱਥੇ ਕਰ ਕਹਿਆ ਵੀ ਲਾਲਜੀਤ ਢੁੱਲਰ ਉਹਨਾਂ ਨੇ ਕਿਹਾ ਵਾ ਉਹਨਾਂ ਨੇ ਕੀਤਾ ਉਹਨਾਂ ਨੇ ਮਦਦ ਵੀ ਕੀਤੀ ਹੈ ਸਾਡੀ ਤੇ ਬਾਕੀ ਇਹ ਗੱਲ ਚੱਲ ਰਹੀ ਕਿਉਂਕਿ ਇਲੈਕਸ਼ਨਾਂ ਕਰਕੇ ਕਿਸੇ ਦੀ ਮਿਲ ਨਹੀਂ ਹੋਇਆ ਜੂੜੇ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਇਹ ਸਾਰਾ ਕੰਮ ਸ਼ੁਰੂ ਕੀਤਾ